ਹਾਂਜੀ, ਅੱਜ ਕਸਬਾ ਡੇਰਾ ਬਾਬਾ ਨਾਨਕ ਵਿਖੇ ਰੋਡ ਮਾਰਚ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਬਾਰੇ ਠੇਕਾ ਸੰਘਰਸ਼ ਮੁਲਾਜ਼ਮ ਮੋਰਚੇ ਦੇ ਬੈਨਰ ਹੇਠ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਬੀਕੇ ਉਗਰਾਹਾਂ ਨਾਲ ਸਾਥ ਦੇ ਰਹੀ ਆ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ। ਇੰਨਾ ਕੁਛ ਹੀ ਮੈਂ ਕਹਿੰਦਾ ਹੋਇਆ ਅੱਗੇ ਆਪਣੀ ਰੋਸ ਮਾਰਚ ਕਰਾਂਗੇ।
ਐਵੇਂ ਹੀ ਜਿਵੇਂ ਠੇਕਾ ਮੁਲਾਜ਼ਮਾਂ ਦੇ ਐਵੇਂ ਹੀ ਜਥੇਬੰਦੀ ਜਿਹੜੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ, ਉਹ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਮੰਡੀਆਂ ਦੇ ਵਿੱਚ ਪੂਰਾ ਜਿਹੜਾ ਰੇਟ ਦਿੱਤਾ ਜਾਵੇ ਤੇ ਝੋਨੇ ਦੀ ਚੁਕਾਈ ਹੋਵੇ, ਪਰਾਲੀ ਦੇ ਬਦਲੇ ਜਿਹੜੇ ਪਰਚੇ ਪਾਉਣੇ ਆ ਉਹ ਬੰਦ ਕੀਤੇ ਜਾਣ ਤੇ ਰੈੱਡ ਐਂਟਰੀਆਂ ਜਿਹੜੀਆਂ ਬੰਦ ਕੀਤੀਆਂ ਜਾਣ ਤੇ ਡੀਏਪੀ ਦੀ ਜਿਹੜੀ ਘਾਟ ਆ ਰਹੀ ਆ ਉਹ ਘਾਟ ਪੂਰੀ ਕੀਤੀ ਜਾਵੇ ਤੇ ਝੋਨੇ ਦੀ ਜਿਹੜੀ ਪੇਮੈਂਟ ਰੋਕੀ ਹੋਈ ਆ ਉਹਨੂੰ ਚਾਲੂ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਜਿਹੜਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਉਹ ਰੋਸ ਮਾਰਚ ਕਰ ਰਹੇ ਆ ਤੇ ਇਹ ਸਾਡੀਆਂ ਮੰਗਾਂ ਨੇ।
ਕਿੱਥੋਂ ਧਰਨਾ ਚਾਲੂ ਹੋਇਆ ਤੇ ਕਿੱਥੇ ਸਮਾਪਤੀ ਹੋਣੀ?
ਇਹ ਬੱਸ ਸਟੈਂਡ ਤੋਂ ਕੀਤਾ ਹੋਇਆ ਜੀ ਤੇ ਡੇਰਾ ਬਾਬਾ ਨਾਨਕ ਦੇ ਚਾਰ ਚੁਫੇਰੇ ਕਰਾਂਗੇ ਤੇ 14 ਤਰੀਕ ਨੂੰ ਜਿਹੜਾ ਭਾਜਪਾ ਦੇ ਦਫ਼ਤਰ ਅੱਗੇ ਇੱਥੇ ਕਰਾਂਗੇ ਰੋਸ ਮਾਰਚ ਤੇ ਐਵੇਂ ਧਰਨਾ ਲੱਗੂਗਾ 14 ਤਰੀਕ ਨੂੰ।
ਜਿਹੜਾ ਪੂਰੇ ਪੰਜਾਬ ਦੇ ਵਿੱਚ ਚਾਰ ਜਗ੍ਹਾ ਜ਼ਮੀਨੀ ਚੋਣ ਚੱਲ ਰਹੀ ਆ, ਉਹਦੇ ਸਰਕਾਰ ਵੱਲੋਂ ਜਿਹੜੀ ਗੱਲ ਨਹੀਂ ਸੁਣੀ ਜਾ ਰਹੀ। ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੇ ਜੋ ਪ੍ਰੋਗਰਾਮ ਤੈਅ ਕੀਤਾ ਵੀ ਸਾਰੇ ਹੀ ਜਗ੍ਹਾ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਜ਼ਮੀਨੀ ਚੋਣਾਂ ਚੱਲਦੀਆਂ ਨੇ, ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਣੀ ਆ ਵੀ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਸਾਡੀ ਸਰਕਾਰ ਬਣ ਗਈ ਤੇ ਆਉਂਦਿਆਂ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਊਗਾ, ਪਰ 3 ਸਾਲ ਦਾ ਸਮਾਂ ਬੀਤਣ ਤੇ ਵੀ ਸਰਕਾਰ ਵੱਲੋਂ ਨਾ ਤਾਂ ਪੱਕਿਆਂ ਕੀਤਾ ਗਿਆ, ਨਾ ਕੋਈ ਤਨਖਾਹ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਤੇ ਨਾ ਹੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸ਼ੋਰਟੀ ਦਿੱਤੀ ਜਾ ਰਹੀ ਆ। ਬਾਰ-ਬਾਰ ਮੀਟਿੰਗਾਂ ਦੇ ਕੇ ਸਰਕਾਰ ਵੱਲੋਂ ਮੀਟਿੰਗਾਂ ਤੋਂ ਭਗਵੰਤ ਮਾਨ ਸਰਕਾਰ ਭੱਜ ਜਾਂਦੀ ਹੈ। ਇਹਨੂੰ ਨੰਗਾ ਚਿੱਠਾ ਕਰਨ ਵਾਸਤੇ ਲੋਕਾਂ ਦੇ ਵਿੱਚ ਅੱਜ ਗੱਲ ਲੈਣ ਵਾਸਤੇ ਰੋਸ ਮਾਰਚ ਜਿਹੜਾ ਅਸੀਂ ਕਰ ਰਹੇ ਹਾਂ ਪੂਰੇ।
ਇਹ ਕਿਹੜੀ ਕਿਹੜੀ ਜਗ੍ਹਾ ਤੇ ਰੋਸ ਮਾਰਚ ਕਰਦੇ?
ਇਹ ਰੋਸ ਮਾਰਚ ਜਿਹੜਾ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਕੀਤਾ ਜਾ ਰਿਹਾ। ਵੱਖ-ਵੱਖ ਥਾਵਾਂ ਜਿੱਥੇ ਜਿੱਥੇ ਜ਼ਮੀਨੀ ਚੋਣ ਚੱਲ ਰਹੀ ਹੈ, ਜਿਵੇਂ ਚੱਬੇਵਾਲ ਦੇ ਵਿੱਚ ਚੱਲ ਰਹੀ ਹੈ, ਗਿੱਦੜਬਾਹਾ 'ਚ ਚੱਲ ਰਹੀ, ਬਰਨਾਲਾ ਦੇ ਵਿੱਚ, ਉੱਥੇ ਵੀ ਵੱਖ-ਵੱਖ ਥਾਵਾਂ ਤੇ ਜਿਹੜੇ ਰੋਸ ਮਾਰਚ ਅੱਜ ਕੀਤੇ ਜਾ ਰਹੇ ਆ।
ਕਿਸੇ ਉਮੀਦਵਾਰ ਦੇ ਦਫ਼ਤਰ ਦਾ ਵੀ ਘਿਰਾਓ ਕੀਤਾ?
ਅੱਜ ਜਿਹੜੇ ਦਫ਼ਤਰਾਂ ਦੇ ਘਿਰਾਓ ਸੀਗੇ, ਅਸੀਂ ਅੱਜ ਕਿਸੇ ਨੂੰ ਜਿਤਾਉਣ ਜਾਂ ਲਾਹੁਣ ਨਹੀਂ ਆਏ, ਅਸੀਂ ਅੱਜ ਲੋਕਾਂ ਦੇ ਵਿੱਚ ਇਹ ਗੱਲ ਪਹੁੰਚਾਉਣ ਆਏ ਆ ਵੀ ਜਿਹੜੀ ਲੋਕਾਂ ਦੇ ਵਿੱਚ ਗੱਲ ਇਹ ਪਹੁੰਚੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਸਰਕਾਰ ਦਾ ਅਸਲੀ ਚਿਹਰਾ ਕੀ ਆ, ਉਹ ਚਿਹਰੇ ਨੂੰ ਨੰਗਾ ਕਰਨ ਵਾਸਤੇ ਆਏ ਆ। ਤੇ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਆ, ਉਹ ਪੂਰਾ ਡਟਵਾਂ ਸਾਥ ਦੇ ਰਹੀ ਹੈ ਤੇ ਅਸੀਂ ਵੀ ਉਹਨਾਂ ਦਾ ਸਾਥ ਦੇ ਰਹੇ ਹਾਂ। ਜਿਹੜੇ ਉਹਨਾਂ ਵੱਲੋਂ ਪ੍ਰੋਗਰਾਮ ਲਿਖੇ ਗਏ ਆ, ਅਸੀਂ ਵੀ ਉਹਨਾਂ ਦਾ ਪ੍ਰੋਗਰਾਮਾਂ 'ਚ ਸਾਥ ਦਿੰਦੇ ਹਾਂ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅੱਜ ਕਿਸੇ ਮਤਲਬ ਘਿਰਾਓ ਕੀਤਾ, ਇਹ ਆਪਣਾ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਅੱਜ ਬਰਨਾਲੇ ਦੇ ਡੀਸੀ ਦਾ ਬਿਲਕੁਲ ਮੁਕੰਮਲ ਘਿਰਾਓ ਕੀਤਾ ਹੋਇਆ ਕਿਸਾਨੀ ਮੰਗਾਂ ਨੂੰ ਲੈ ਕੇ।
ਜੀ ਜੀ।
ਤੇ ਜੇ ਨਾ ਮਸਲਾ ਹੱਲ ਹੋਇਆ ਤਾਂ ਹੋ ਸਕਦਾ ਅਸੀਂ ਇੱਧਰ ਗੁਰਦਾਸਪੁਰ ਵੀ ਕਰੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।